ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਹਾਂ ਭੈਣੇ, ਅਸੀਂ ਵੀ ਵਧੀਆ ਠੀਕ ਆ।
ਹੋਰ ਠੀਕ ਠਾਕ ਹੋ ਜੀ ਸਾਰੇ? ਅਸੀਂ ਵੀ ਠੀਕ ਠਾਕ ਹੋ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਭੈਣ ਭਰਾ ਕਮੈਂਟ ਕਰਦੇ ਨੇ, ਬਹੁਤ ਵਧੀਆ ਸੋਹਣੇ ਕਮੈਂਟ ਆਉਂਦੇ ਨੇ, ਸਾਨੂੰ ਇਹਦੇ ਵਿੱਚੋਂ ਬਹੁਤ ਹੀ ਕੁਝ ਸਿੱਖਣ ਨੂੰ ਮਿਲ ਰਿਹਾ। ਔਰ ਮੈਂ ਸਾਰੇ ਹੀ ਨਗਰ ਦਾ ਅਤੇ ਸਾਰੇ ਮੇਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੋ ਮੇਰਾ ਚੈਨਲ Zindagi zindabad ਦੇ ਨਾਲ ਸੰਬੰਧ ਹੈ। ਵੱਧ ਤੋਂ ਵੱਧ ਭੈਣਾਂ ਸ਼ੇਅਰ ਕਰੋ, ਲਾਈਕ ਕਰੋ, ਠੀਕ ਹੈ ਜੀ। ਤੇ ਇਹਦੇ ਵਿੱਚੋਂ ਬਹੁਤ ਕੁਝ ਮਿਲਣ ਨੂੰ ਮਿਲ ਵੇਖਣ ਨੂੰ ਸਿੱਖਣ ਨੂੰ ਵੀ ਮਿਲਦਾ। ਤੇ ਹੋਰ ਤੁਸੀਂ ਆਪ ਦਾ ਦੱਸਣਾ, ਠੀਕ ਠਾਕ ਹੋ? ਪਰ ਅੱਜ ਥੋੜ੍ਹਾ ਜਿਹਾ ਸਰੀਰ ਜਿਹਾ ਡਾਊਨ ਹੋਣੇ ਕਰਕੇ। ਤੇ ਇੱਕ ਕਈਆਂ ਭੈਣਾਂ ਨੇ ਕਮੈਂਟ ਕੀਤਾ ਸੀ ਸਾਡੀ ਜ਼ਿੰਦਗੀ ਬਾਰੇ ਵੀ ਤੁਹਾਡੀ ਕਿੱਦਾਂ ਜ਼ਿੰਦਗੀ, ਕਿਵੇਂ ਤੁਹਾਡਾ ਮੇਲ ਮਿਲਾਪ ਹੋਏ, ਠੀਕ ਹੈ ਜੀ। ਤੁਸੀਂ ਆਪਦੀ ਜ਼ਿੰਦਗੀ ਬਾਰੇ ਸਾਰਾ ਕੁਝ ਦੱਸਣਾ। ਤੀਹ ਦਸੰਬਰ ਦਾ ਮੈਂ ਕਿਹਾ ਸੀਗਾ, ਪਰ ਅੱਜ ਅਚਾਨਕ ਉਸੇ ਤੋਂ ਖਰਾਬ ਹੋਣੇ ਕਰਕੇ ਅਸੀਂ ਅੱਜ ਨਹੀਂ ਦੱਸ ਸਕਦੇ। ਕਿਉਂ? ਅਸੀਂ ਕੱਲ੍ਹ ਨੂੰ ਦੱਸਾਂਗੇ, ਕੱਲ੍ਹ ਨੂੰ ਸਾਲ ਦਾ ਅਖੀਰਲਾ ਦਿਨ ਹੋਊਗਾ, ਠੀਕ ਹੈ ਜੀ। ਬਾਕੀ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਭਰਾ ਇਕੱਠੇ ਹੋਵੋ, ਇਕੱਠੇ ਰਲ ਮਿਲ ਕੇ ਬੈਠੋ, ਠੀਕ ਹੈ ਜੀ। ਆ ਜਿਹੜਾ ਆਹ ਸਾਲ ਦਾ ਗੁੱਸਾ ਗਿਲਾ ਸ਼ਿਕਵਾ ਸਾਰਾ ਵੀ ਰਾਤ ਨੂੰ ਬੈਠੇ ਦਿਨੇ ਬੈਠੇ ਸੋਚੋ ਵੀ ਆਪਾਂ ਹੀ ਨਿਬੇੜੋ, ਠੀਕ ਹੈ ਜੀ। ਦੋ ਹਜ਼ਾਰ ਪੱਚੀ ਇੱਕ ਜਨਵਰੀ ਨੂੰ ਦਿਨ ਬੁੱਧਵਾਰ ਵੀ ਆਪਾਂ ਸਾਰਿਆਂ ਨੇ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ, ਸੱਚਾ ਪਾਤਸ਼ਾਹ ਜਿੱਦਾਂ ਸਾਡਾ ਦੋ ਹਜ਼ਾਰ ਚੌਵੀ ਲੰਘਿਆ ਉਸੇ ਤਰ੍ਹਾਂ ਲੰਘਾਓ। ਤੁਹਾਡੇ ਮੂਹਰੇ ਇਹੀ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਕੁੱਲ ਦਾ ਭਲਾ ਕਰੋ, ਸਭ ਨੂੰ ਚੜ੍ਹਦੀ ਕਲਾ ਕਰੋ, ਠੀਕ ਹੈ ਜੀ। ਬਾਕੀ ਤੁਹਾਨੂੰ ਕਰਮਜੀਤ ਹੁਣ ਦੱਸਣਗੇ ਵਿਸਥਾਰ ਨਾਲ, ਮੈਂ ਥੋੜ੍ਹਾ ਜਿਹਾ ਜਾ ਕੇ ਉਹਨਾਂ।
ਇੱਕ ਵੀਰਪਾਲ ਭੈਣ ਨੇ ਪੁੱਛਿਆ ਸੀ, ਪਿੰਡ ਬੱਗਿਆਣਾ, ਵੀਰਪਾਲ ਕੌਰ ਭੈਣ ਆ, ਪਿੰਡ ਬੱਗਿਆਣਾ, ਜ਼ਿਲ੍ਹਾ ਫਰੀਦਕੋਟ। ਉਹ ਭੈਣ ਨੇ ਪੁੱਛਿਆ ਸੀ ਤੇਰੇ ਪੇਕੇ ਕਿੱਥੇ ਆ? ਭੈਣੇ ਮੇਰੇ ਪੇਕੇ ਮਾੜੀ ਆ, ਮਾੜੀ ਮੁਸਤਫਾ ਮੇਲੇ ਦੇ ਨਾਂ ਤੋਂ ਮਸ਼ਹੂਰ ਆ ਸਾਡਾ ਪਿੰਡ। ਮੇਲਾ ਵੀ ਲੱਗਦਾ, ਮਾੜੀ ਦਾ ਮੇਲਾ ਮਸ਼ਹੂਰ ਆ। ਹਾਂਜੀ ਭੈਣੇ, ਮੈਂ ਉੱਥੋਂ ਆ ਤੇ ਪੇਖੇ ਮੈਂ ਵਿਆਹੀ ਹੋਈ ਆ। ਹਾਂਜੀ, ਮਾੜੀ ਤੋਂ ਆ।
ਤੇ ਇੱਕ ਭੈਣ ਦਲਜੀਤ ਕੌਰ ਭੈਣ ਜੀ ਅਮਰੀਕਾ ਤੋਂ ਆ, ਉਹਨਾਂ ਦਾ ਸਾਨੂੰ ਅੱਜ ਫੋਨ ਵੀ ਆਇਆ। ਸਾਨੂੰ ਉਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਭੈਣ ਨਾਲ ਗੱਲ ਕੀਤੀ, ਬਹੁਤ ਟਾਈਮ ਉਹਨਾਂ ਨੇ ਫੋਨ ਲਾਇਆ ਸਾਨੂੰ। ਤੇ ਉਹ ਸਾਡੇ ਡੇਲੀ ਵਲੌਗ ਵੀ ਵੇਖਦੇ ਆ। ਭੈਣੇ ਤੈਨੂੰ ਸਤਿ ਸ੍ਰੀ ਅਕਾਲ। ਆਈ ਸਾਨੂੰ ਗੱਲਾਂ ਬਾਤਾਂ ਕਰਦੀ ਰਹੀ, ਬਹੁਤ ਜ਼ਿਆਦਾ ਦੁੱਖ ਸੁੱਖ ਕੀਤਾ ਭੈਣ ਨੇ, ਬਹੁਤ ਵਧੀਆ ਲੱਗਿਆ ਸਾਨੂੰ ਗੱਲ ਕਰਕੇ। ਇਸੇ ਤਰ੍ਹਾਂ ਹੀ ਸਾਨੂੰ ਫੋਨ ਤੇ ਦੁੱਖ ਸੁੱਖ ਕਰਦੀ ਰਹੀ ਭੈਣੇ, ਧੰਨਵਾਦ ਤੇਰਾ।
ਅਤੇ ਅਸੀਂ ਅਸੀਂ ਅਨੋਖੀ ਜੋੜੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਬਾਈ ਹਰਜੀਤ ਸਿੰਘ ਦਾ ਅਤੇ ਭੈਣ ਰਮਨਜੀਤ ਦਾ। ਅਤੇ ਉਹਨਾਂ ਨੇ ਉਹ ਵੀ ਸਾਡਾ ਵਿਚਾਰੇ ਬਹੁਤ ਸਾਥ ਦਿੰਦੇ ਆ, ਜਦੋਂ ਕੋਈ ਮਾੜੀ ਮੋਟੀ ਸੈੱਟ 'ਚ ਪ੍ਰੋਬਲਮ ਹੋ ਜੇ, ਉਹ ਵਿਚਾਰੇ ਉੱਥੋਂ ਬੈਠੇ ਕਰਦੇ ਆ। ਅਤੇ ਗੱਲ ਜਿਹੜੀ ਰਹੀ ਹੈ, ਕੁਛ ਗਲਤੀਆਂ ਸਾਥੋਂ ਹੋਈਆਂ ਵੀ ਆ ਜ਼ਰੂਰ, ਇਹ ਨਹੀਂ ਅਸੀਂ ਆਖਦੇ ਵੀ ਨਹੀਂ ਹੋਈਆਂ, ਅਸੀਂ ਉਹ ਤੋਂ ਅਗਾਂਹ ਦਰੁਸਤ ਕਰਾਂਗੇ ਉਹਨਾਂ ਨੂੰ। ਅਤੇ ਬਾਕੀ ਵੀਰ ਜੀ ਕਹਿੰਦੇ ਸੀ ਵੀ ਤੁਸੀਂ ਮੇਰੀ ਗੱਲ ਦਾ ਥੋੜ੍ਹਾ ਥੋੜ੍ਹਾ ਗੁੱਸਾ ਮਨਾਉਂਦੇ ਆ, ਪਰ ਨਹੀਂ ਵੀਰ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਗੁੱਸੇ ਵਾਲੀ ਨਹੀਂ ਗੀ ਗੱਲ ਕੋਈ, ਕੋਈ ਵੀ ਨਹੀਂ ਸਾਡੇ ਮਨ 'ਚ, ਠੀਕ ਹੈ ਕਿ ਨਾ? ਅਤੇ ਤੁਸੀਂ ਸਾਨੂੰ ਵਧੀਆ ਸਿੱਧੇ ਰਾਹ ਪਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜੋ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਚਾਹੇ ਰਾਤ ਨੂੰ ਬਾਰਾਂ ਵਜੇ ਹੋਣ, ਦਸ ਵਜੇ ਹੋਣ, ਕਿਸੇ ਵੀ ਟਾਈਮ 'ਤੇ ਅਸੀਂ ਉਹਨਾਂ ਨੂੰ ਫੋਨ ਲਾਈਏ, ਇਹ ਨਹੀਂ ਵੀ ਉਹ ਸਾਡਾ ਫੋਨ ਨਹੀਂ ਚੱਕਦੇ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਚੱਕਦੇ ਆ, ਗੱਲ ਕਰਦੇ ਆ, ਪਿਆਰ ਨਾਲ ਗੱਲ ਸੁਣਦੇ ਵੀ ਹੈ, ਠੀਕ ਹੈ ਜੀ। ਅਤੇ ਹੋਰ ਤੁਸੀਂ ਦੱਸਣਾ ਕਮੈਂਟ ਰਾਹੀਂ ਕਿਵੇਂ ਠੀਕ ਠਾਕ ਹੋ। ਅਤੇ ਕਈਆਂ ਭੈਣਾਂ ਦਾ ਕਮੈਂਟ ਇਹ ਵੀ ਆਉਂਦਾ ਵੀ ਆਪਦਾ ਐਡਰੈਸ ਦਿਓ, ਠੀਕ ਹੈ ਜੀ। ਅਤੇ ਕੋਈ ਨਹੀਂ, ਅਸੀਂ ਪਹਿਲੀ ਵੀਡੀਓ 'ਚ ਐਡਰੈਸ ਬੋਲ ਦਿੱਤਾ ਗਿਆ ਸੀਗਾ। ਅਤੇ ਹੋਰ ਤੁਸੀਂ ਦੱਸਣਾ ਠੀਕ ਠਾਕ, ਸਿਹਤ ਦਾ ਦੱਸਣਾ, ਠੰਡ ਦਾ ਦੱਸਣਾ। ਅਤੇ ਉਹਨੂੰ ਮੈਂ ਕਰਮਜੀਤ ਕੌਰ ਨਾਲ ਰਾਏ ਪਹਿਲਾਂ ਥੋੜ੍ਹਾ ਜਿਹਾ ਰਾਏ ਮਸ਼ਵਰਾ ਅਸੀਂ ਕਰੀ ਜਾਂਦੇ ਸੀ ਬੈਠੇ, ਅਸੀਂ ਕਿਹਾ ਵੀ ਭੈਣ ਭਰਾਵਾਂ ਦਾ ਕਿੰਨਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਵੀ ਸਾਡੇ ਨਾਲ ਸਹਿਯੋਗ ਜੁੜੇ, ਸਾਡੇ ਚੈਨਲ ਨਾਲ ਜੁੜੇ, ਸਬਸਕ੍ਰਾਈਬਰ ਕੀਤਾ। ਨੌਜਵਾਨ ਵੀ ਬੜੇ ਉਤਸ਼ਾਹ ਮੇਰੇ ਨਗਰ ਦੇ, ਠੀਕ ਹੈ ਜੀ, ਉਹ ਵੀ ਮੈਨੂੰ ਕਹਿੰਦੇ ਆ ਕੋਈ ਗੱਲ ਨਹੀਂ, ਵੱਧ ਤੋਂ ਵੱਧ ਤੁਸੀਂ ਵੀਡੀਓ ਵਧੀਆ ਪਾਇਆ ਕਰੋ, ਠੀਕ ਹੈ ਜੀ, ਕੰਮ ਕਰਦੇ ਵੀ ਵੀਡੀਓ ਪਾਇਆ ਕਰੋ ਅਤੇ ਬੱਚਿਆਂ ਤੋਂ ਕਰਾਉਂਦੇ ਆ ਕੰਮ ਉਹ ਵੀ ਵੀਡੀਓ ਪਾਇਆ ਕਰੋ, ਠੀਕ ਹੈ ਜੀ। ਅਤੇ ਅਸੀਂ ਕਿਹਾ ਵੀ ਨਹੀਂ, ਅਸੀਂ ਹੌਲੀ ਹੌਲੀ ਆਪਦੇ ਹਿਸਾਬ ਨਾਲ ਚੱਲਦੇ ਆ। ਬਾਕੀ ਕਈ ਗਲਤੀਆਂ ਹੋ ਵੀ ਜਾਂਦੀਆਂ, ਇਹ ਨਹੀਂ ਗੱਲ ਵੀ ਗਲਤੀ ਨਹੀਂ ਹੁੰਦੀ, ਅਤੇ ਅਸੀਂ ਮਾਫੀ ਚਾਹੁੰਦੇ ਇਸ ਗੱਲ ਤੋਂ। ਅਤੇ ਬਾਕੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅਤੇ ਅੱਜ ਨਾ ਥੋੜ੍ਹੀ ਜਿਹੀ ਸਿਹਤ ਡਾਊਨ ਜਿਹੀ ਕਰਕੇ ਅਤੇ ਇੱਕ ਹਵਾ ਬਾਹਲੀ ਵਗ ਰਹੀ ਹੈ, ਉਹਦੇ ਨਾਲ ਵੀ ਅਸੀਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਅਸੀਂ ਆਪਦੀ ਜ਼ਿੰਦਗੀ ਬਾਰੇ, ਕਿਵੇਂ ਅਸੀਂ ਵਿਛੜੇ, ਕਿਵੇਂ ਅਸੀਂ ਇਕੱਠੇ ਹੋਏ, ਕਿਹਨੇ ਸਾਨੂੰ ਇਕੱਠੇ ਕੀਤਾ, ਠੀਕ ਹੈ, ਉਹਦੇ ਬਾਰੇ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਅਤੇ ਮਿਲਾਂਗੇ ਅਗਲੇ ਨਵੇਂ ਬਲੌਗ ਨਾਲ। ਅਤੇ ਥੋੜ੍ਹਾ ਜਿਹਾ ਕੰਮ ਵੀ ਇਹ ਕਰਮਜੀਤ ਕਰਨਗੇ ਬਾਹਰ, ਕਿਉਂ ਅੱਜ ਮੇਰੀ ਸਿਹਤ ਡਾਊਨ ਜੀ ਹੈ, ਅਤੇ ਬਸ ਤੁਹਾਡੇ ਨਾਲ ਬਾਹਰ ਗੱਲ ਕਰਾਂਗੇ। ਇਹ ਪੁੱਤ ਅੰਦਰ ਲੈ ਜਾ, ਠੀਕ ਹੈ?
ਠੀਕ ਆ ਜੀ।
ਹਾਂ, ਉੱਥੇ ਰੱਖ ਦੇ,
ਟੂਟੀ ਮੁੜ ਗਈ ਤੁਹਾਡੀ।
ਉਹ ਉੱਥੇ ਪੁੱਤ ਰੱਖਦੀ ਆ,
ਟੂਟੀ ਮੁੜ ਗਈ ਡੈਡੀ।
ਉਹ ਉੱਥੇ ਲੈ ਜਾ ਅੰਦਰ।
ਮੈਂ ਇਹਨੂੰ ਕਿੱਥੇ ਰੱਖਾਂ?
ਉਹ ਨਾ ਨਾਲ ਹੀ ਲਾ ਦੇ ਇੱਥੇ, ਇੱਧਰਲੇ ਪਾਸੇ ਲਾ ਦੇ ਨਾਲ।
ਪਈਆਂ ਵੀ ਭਰੀਆਂ। ਜਾਣਾ ਨਹੀਂ।
ਕਿੱਥੇ?
ਅੰਦਰ ਰੱਖਿਆ ਪੁੱਤ,
ਔਰ ਟੁੱਲੂ ਪੰਪ ਬੰਦ ਕਰਿਆ ਤੇ
ਗੇੜਾ ਕੱਢਣ। ਕਿੱਥੇ?
ਬੈਠਕ 'ਚ ਰੱਖਿਆ, ਬੈਠਕ 'ਚ।
ਮੈਂ ਜਾਣਾ ਨਹੀਂ।
ਖੜ ਜਾ, ਮੈਂ ਵੇਹਣਾ ਆਹ ਕੋ ਦੂਜਾ ਕਰਕੇ।
ਬੈਠ ਜਗ੍ਹਾ ਹੈ ਨਹੀਂ ਜੀ।
ਇੱਧਰ ਇੱਧਰ ਰੱਖਿਆ ਬੈਠਕ 'ਚ।
ਬੈਠ ਜਗ੍ਹਾ ਹੈ ਨਹੀਂ। ਡੈਡੀ, ਜਾਣਾ ਨਹੀਂ।
ਚਲੋ ਉੱਥੇ ਸਾਹਮਣੇ ਲਾਇਆ ਵੱਡੇ ਕਮਰੇ 'ਚ।
ਥੋੜੇ ਕੁ ਟਾਈਮ ਨੂੰ ਆਪਾਂ ਚੱਲਾਂਗੇ, ਥੋੜੇ ਕੁ ਟਾਈਮ ਨੂੰ ਚੱਲਾਂਗੇ।
ਉੱਥੇ ਲਾ ਪੁੱਤ, ਇਹਨੂੰ ਠੰਡ ਆ।
ਜਾਣਾ ਨਹੀਂ? ਤੂੰ ਕਿਹਾ ਸੀ ਜਾਣਾ ਹੈ। ਜਦੋਂ ਧੁੱਪ ਨਿਕਲੀ ਸੀ, ਮੈਂ ਉਦੋਂ ਵੀ ਤੈਨੂੰ ਕਿਹਾ ਸੀ।
ਤੂੰ ਲੀੜੇ ਲਾ ਯਾਰ, ਲੀੜੇ ਲਾ, ਅੱਜ ਬਹੁਤ ਮੰਦਾ ਹਾਲ ਹੋਇਆ ਪਿਆ। ਲੈ ਮੈਂ
ਉਹ ਤਣੀ ਤੂੰ ਮੈਂ ਲਾ ਦਿੰਨੀ ਆ ਸਾਰੇ ਆ ਬਾਹਰ ਪਾਇਆ।
ਅੱਜ ਡਿਊਟੀ ਤੁਸੀਂ ਸਾਂਭੋ ਤੇ ਕੱਲ੍ਹ ਨੂੰ ਡਿਊਟੀ ਮੈਂ ਸਾਂਭ ਲਊ। ਅੱਜ ਥੋੜ੍ਹਾ ਜਿਹਾ ਨਾ ਸਿਹਤ ਇਜਾਜ਼ਤ ਨਹੀਂ ਦਿੰਦੀ। ਹੋਰ ਠੀਕ ਠਾਕ ਹੋ ਜੀ? ਠੰਡ ਵੀ ਬੜੀ ਹੈ
ਡੈਡੀ, ਆਪਾਂ ਜਾਵਾਂਗੇ।
ਵੈਸੇ। ਉਹ ਅਸੀਂ
ਡੈਡੀ,
ਦੱਸੋ।
ਆਪਾਂ ਜਾਵਾਂਗੇ ਗੇੜਾ ਕੱਢਣ ਵਾਸਤੇ।
ਓਕੇ ਬੇਟਾ, ਉਹ ਧੁੱਪ ਕਢਾ ਲਓ ਛੇਤੀ ਛੇਤੀ,
ਹਾਏ, ਹੁਣ ਤਾਂ ਰਾਤ ਹੋ ਗਈ।
ਰਾਤ ਨੂੰ ਵੀ ਧੁੱਪ ਕਢਾ ਲਓ, ਕੁਛ ਨਹੀਂ ਹੁੰਦਾ।
ਜਦੋਂ ਧੁੱਪ ਨਿਕਲੀ ਸੀ ਉਦੋਂ ਤੈਨੂੰ ਕਿਹਾ ਸੀ ਮੈਂ।
ਕਈ ਵਾਰੀ ਰੱਬ ਭੁੱਲ ਜਾਂਦਾ ਪੁੱਤ, ਉਹਦਾ ਚੇਤਾ ਭੁੱਲ ਗਿਆ। ਉਹ ਤੀਹ ਦਸੰਬਰ ਆ ਨਾ ਅੱਜ, ਅਤੇ ਉਹ ਆਂਹਦਾ ਵੀ ਅਖੀਰਲੇ ਦੋ ਦਿਨ ਤਾਂ ਮੈਂ ਬ- ਧੁੱਪ ਨਹੀਂ ਵਿਖਾਉਂਦਾ, ਅਤੇ ਜਨਵਰੀ ਨੂੰ ਬੱਚਿਆਂ ਨੂੰ ਮੈਂ ਧੁੱਪ ਵਿਖਾਊਂਗਾ, ਨਾਲੇ ਗੁਰਦੁਆਰਾ ਸਾਹਿਬ ਜਾਣਗੇ।
ਨਹੀਂ,
ਠੀਕ ਹੈ ਜੀ? ਨਹੀਂ, ਐਂ ਨਹੀਂ ਹੁੰਦਾ ਪੁੱਤ।
ਪਹਿਲਾਂ ਜਾਣਾ ਹੈ ਹੁਣ ਤਾਂ।
ਨਹੀਂ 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 ਨਹੀਂ।
ਵਧੀਆ ਕੰਮ ਕਰ ਲੈਂਦੇ ਤੁਸੀਂ, ਬਹੁਤ ਅੱਛਾ ਕੰਮ ਆ। ਆ ਕੇ ਮੰਜਾ ਚੱਕਾਂਗੇ ਤੇ ਡੱਬੀ ਲਿਆਓ, ਫਿਰ ਆਪਾਂ ਅੱਗ ਮਚਾ ਕੇ ਵੇਖ ਕੇ ਵੱਜਦੀ ਆ। ਮਨੀ ਬਰਾੜ,
ਹਾਂਜੀ।
ਉਰੇ ਆ ਪੁੱਤ,
ਆਈ ਜੀ।
ਉਰੇ ਆ ਮੇਰਾ ਸ਼ੇਰ, ਭੱਜ ਕੇ, ਬਹੁਤ ਸਿਆਣਾ ਬੱਚਾ।
ਹਾਂਜੀ।
ਜਾ ਇੱਕ ਤਾਂ ਬਾਲਟੀ ਲਿਆ ਉੱਥੋਂ, ਆਪਾਂ ਕੂੜਾ ਜਿਹਾ ਸਾੜ ਦਈਏ, ਫਿਰ ਮੁੜ ਕੇ ਤਰੇਲ ਪੈ ਜੂਗੀ ਤੇ ਮੁੜ ਕੇ ਮੱਚਣਾ ਨਹੀਂ।
ਉਹ ਕਾਗਜ਼ ਵੀ ਵਿੱਚ ਪਾ ਲਓ ਸਾਰੇ।
ਆ ਨੇ ਕਿਹੜੇ?
ਉਹ ਮਣੀ।
ਨਹੀਂ ਨਹੀਂ, ਇੱਥੇ ਪਾ ਕੇ ਹੀ ਪਾਵਾਂਗੇ, ਜਾਂ ਜਿਹੜੇ ਇੱਥੋਂ ਇਹਦੇ ਵਿੱਚ ਵੇਖ ਕੀ ਹੈ ਇਹ ਵੀ ਇੱਥੋਂ ਐਂ ਕਰ ਦਿੰਦੀਆਂ ਆਪਾਂ।
ਨਹੀਂ ਨਹੀਂ, ਵਿੱਚ ਮਚਾਵਾਂਗੇ।
ਨਹੀਂ ਨਹੀਂ, ਆਹ ਢੇਰੀ ਕਰਕੇ ਉੱਤੇ ਹੀ ਅੱਗ ਲਾ ਦਈਏ, ਸੁੱਕੇ ਹੀ ਆ।
ਹਾਂ, ਕਾਲਾ ਹੋ ਜੂ।
ਸੁੱਕੇ ਆ।
ਥਾਂ ਕਾਲਾ ਹੋ ਜੂ।
ਬਾਲਟੀ ਚ ਠੀਕ ਆ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ। ਹਾਂ, ਬਾਲਟੀ 'ਚ ਵੀ ਸੇਕ ਬਹੁਤ ਪਊਗਾ ਨਾ।
ਹਾਂ, ਅੱਗ ਪੈ ਜੂਗੀ, ਅੰਦਰ ਲੈ ਜਾਂਗੇ, ਹੈਨਾ?
ਠੀਕ, ਵਧੀਆ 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 ਵਧੀਆ।
ਅੰਦਰ ਧੂੰਆਂ ਨਾ ਹੋਊਗਾ।
ਨਹੀਂ ਨਹੀਂ ਪੁੱਤ, ਇੱਥੇ ਹੀ ਬਚਾ ਦਿਆਂਗੇ ਆਪਾਂ, ਇੱਥੇ ਡੱਬੀ।
ਉਹ ਬੋਤਲਾਂ ਜਿਹੀਆਂ ਵੀ ਵਿੱਚ ਮਾਰੋ ਮਣੀ।
ਟੁੱਟੀਆਂ ਗਿੱਲੀਆਂ ਉਹ ਉਹਦੇ ਵਿੱਚ ਪਾਣੀ
ਕੁਛ ਨੀ ਸਾਹ।
ਪੁੱਤ ਦੂਜਾ ਲੈ ਕੇ ਆ ਡੱਬੀ।
ਅੰਡਰਲੀ ਡ
ਆਹ ਡ- ਆਹ ਡੈਡੀ ਜੀ।
ਹਾਂ, ਵਿੱਚ ਰੱਖ ਦਿਓ।
ਹਾਂ ਹਾਂ ਪੁੱਤ, ਵਿੱਚ ਹੀ ਛੱਡ ਦੇ, ਵਿੱਚ ਹੀ।
ਡੈਡੀ, ਡੱਬੀ ਕਿੱਥੇ ਰੱਖੀ ਆ?
ਇੱਥੇ ਹੀ ਪਈ ਹੋਊਗੀ ਕਿਤੇ, ਸੈਲਫ ਤੇ ਪਈ ਆ।
ਸੈਲਫ ਤੇ ਪਈ ਆ ਪੁੱਤ।
ਆਈ ਲੈਣਾ।
ਆਪ ਲਾ ਆ, ਇਹਨੂੰ ਲਾ ਦੀ ਅੱਗ ਚੰਗਾ, ਇਹਨੂੰ ਲਾ ਅੱਗ। ਆ ਜਿਹੜੀ ਆ ਦੂਜੀ ਉਹ ਪਈ ਆ
ਆਵੇ।
ਇਹਦੀ, ਉਹ ਕੀ ਉਹਨੂੰ ਆਂਦੇ ਆ, ਉਹ ਛਾਨਣੀ।
ਆਹ
ਹਾਂ, ਛਾਨਣੀ ਹੈਂ।
ਮੇਰਾ ਸੂਟ ਸੋਹਣਾ, ਮੇਰਾ ਸੂਟ ਸੋਹਣਾ।
ਹਾਂ, ਬਹੁਤ ਬਹੁਤ ਜੀ, ਸੂਟ ਤੁਹਾਡਾ ਬਹੁਤ ਵਧੀਆ।
ਮੇਰੀ ਸਹੇਲੀ ਨੇ ਦਿੱਤਾ।
ਆਹ ਵਧਾਈਆਂ ਪਰ ਸੂਟ ਦੇਣ ਵਾਲੇ ਦਾ ਵੀ ਧੰਨਵਾਦ।
ਵਿਚਾਰੀ ਵਿਚਾਰੀ
ਹਾਂ, ਇੱਦਾਂ ਬਣ ਕੇ ਰਿਹਾ ਕਰੋ ਨਾ, ਪਤਾ ਲੱਗੇ,
ਕਿੱਥੇ ਰੱਖੀ ਡੈਡੀ?
ਪਤਾ ਲੱਗੇ।
ਦੇ
ਆ ਟੋਪੀ ਵੀ, ਟੋਪੀ ਵੀ ਮੇਰੀ ਸਹੇਲੀ ਨੇ ਦਿੱਤੀ ਆ। ਕਰੀ ਕਰੀ ਨੰਨੂ,
ਆ ਕਿਹੜੀ ਲੈ ਵੀ ਜਿਹੜੀ ਸਹੇਲੀ ਨੇ ਗਿਫਟ ਦਿੱਤਾ, ਫੜਾ ਦੇ ਟੋਪੀ।
ਦੇ ਦੇ।
ਡੱਬੀ। ਲੜਨਾ ਨਹੀਂ, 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 ਲੜਨਾ ਨਹੀਂ। ਕੋਈ ਨਹੀਂ, ਇੱਕ ਸੀਖ ਉਹ ਮਚਾ ਲਓ, ਇੱਕ ਇਹ ਮਚਾ ਲਓ।
ਨਵੀਂ ਟੋਪੀ ਮੇਰੀ ਸਹੇਲੀ ਨੇ ਦਿੱਤੀ ਆ।
ਬਹੁਤ ਬਹੁਤ ਧੰਨਵਾਦ ਭਾਈ ਉਹਦਾ।
ਬਹੁਤ ਨਿੱਘੀ ਆ।
ਹਾਂ, ਨੱਕੀ।
ਆ
ਨਹੀਂ ਨਹੀਂ, ਲੜਨਾ ਨਹੀਂ, ਫਿਰ ਵੇਖ ਲਓ ਤੁਹਾਡਾ ਕੁੱਟ ਦੋਵਾਂ ਦੀ ਪੈ ਜਾਣੀ ਹੈ।
ਆ ਲੈ ਲੈਨ ਨੰਨੂ
ਬੱਚੇ ਜਿੱਦ ਕਰੀ ਜਾਂਦੇ ਸੀ ਬਾਹਰ ਧੂਣੀ ਲਾਉਣੀ ਹੈ, ਠੰਡ ਬਹੁਤ ਆ, ਇਸ ਕਰਕੇ ਹੁਣ ਬੱਚਿਆਂ ਨੂੰ ਅਸੀਂ ਕਿਹਾ ਵੀ ਇੱਥੇ ਧੂਣੀ ਲਾਓ।
ਲੈ ਰੱਖ ਲਓ ਬਾਹਰ।
ਬਾਕੀ ਇਹ ਘਰੇ ਹੁਣ ਛੁੱਟੀਆਂ, ਨਹੀਂ ਟੱਕਰਦੇ, ਬਹਿੰਦੇ ਹੀ ਨਹੀਂ ਇਹ। ਹੁਣ ਕੀ ਕੀਤਾ ਜਾਏ?
ਤੇ
ਚਲੋ ਤੁਸੀਂ ਮਚਾਓ।
ਮਚਾਓ ਤਾਂ ਸਹੀ ਤੁਸੀਂ, ਕਿਹੜਾ ਹੱਥ ਲਾਓ। ਇਹ ਕਾਵੇ ਪਿਆ ਵਿਚਾਰੇ ਕਾਕੇ ਬਾਕੇ ਜੇ ਇੱਥੇ ਪਏ ਆ ਇੱਕ, ਇਹਨਾਂ ਨੂੰ ਵੀ ਚੱਕੋ।
ਇਹ ਕੀ ਗੱਲ
ਵਿਦੇਸ਼ਾਂ ਵਿੱਚ ਬੈਠੇ ਭੈਣ ਭਰਾ
ਹਾਏ, ਅੱਗ ਲਾ ਲੈਣੀ।
ਉਹ ਵੀ ਸੋਚਦੇ ਆ, ਜਦੋਂ ਵੀ ਸਾਡਾ ਬਲੌਗ ਦੇਖਦੇ ਆ, ਉਦੋਂ ਹੀ ਸਾਨੂੰ ਕਮੈਂਟ ਕਰਦੇ ਆ। ਬੜੀ ਯਾਦ ਆਉਂਦੀ ਹੈ ਬਾਹਰਲੇ ਕੰਟਰੀਆਂ ਵਿੱਚ ਜਾ ਕੇ ਪੰਜਾਬ ਦੀ ਧਰਤੀ ਦੀ। ਅਤੇ ਆਹ ਵੇਖੋ ਜੀ, ਹੁਣ ਟਾਈਮ ਬਹੁਤ ਹੋ ਗਿਆ ਅੱਗ ਮਚਾਉਂਦੇ ਨੂੰ। ਆਪ ਡੱਬੀ ਫੜ ਕੇ ਲਾ ਦੇ ਖਾ, ਆਪ ਡੱਬੀ ਫੜ ਕੇ ਲਾ ਦੇ।
ਅਰੇ ਮੈਨੂੰ ਨੀ ਮਜਾਉਣ ਦਿੰਦਾ।
ਦਿੰਦੇ ਨੀ ਡੱਬੀ, ਡੱਬੀ ਨੀ ਫੜਾਉਂਦੇ। ਮਣੀ ਲਿਆ। ਤੁਸੀਂ ਇਹਦੇ ਨਾਲ ਮਚਾਉਂਗੇ ਹੁਣ?
ਮੈਂ ਨਾ ਮੈਂ ਟਰਾਈ ਕਰਕੇ ਜੇ ਮੱਚ ਗਈ ਤਾਂ। ਆ ਯਾਰ ਠੰਡ ਬਹੁਤ ਜ਼ਿਆਦਾ। ਨਾ ਨਾ
ਉਧਰ ਭੱਜ ਗਈ। ਇੱਥੇ ਆ ਤਾਂ ਦੇ ਵਿੱਚ
ਇਹ ਕਿਵੇਂ ਅੱਗ ਮਚਾਈ ਤੁਸੀਂ?
ਵੈਸੇ ਹੱਥ ਨਾ ਮਚਾ ਲਈ, ਹੱਥ ਨਾ ਮਚਾ ਲਈ, ਹੱਥ ਨਾ ਮਚਾ ਲਈ। ਜਦੋਂ ਮਾੜੀ ਜਿਹੀ ਮੋਮ ਪੈ ਗਈ ਨਾ, ਇਹਦਾ ਬਾਹਲੀ ਭੈੜੀ ਸ਼ੈ ਆ।
ਦੂਰ ਹੋ ਜਾਓ।
ਭਾਵੇਂ ਫੁੱਲ ਹਵਾ ਫੁੱਲ ਹਵਾ ਵਗੀ ਜਾਵੇ, ਪਰ ਇਹ ਖੜਦੀ ਨਹੀਂ।
ਹਾਂ, ਦੂਰ ਹੋ ਜਾ।
ਮੱਚ ਗਈ।
ਉਹ ਖੜ ਜਾ, ਹਜੇ ਨਹੀਂ ਮੱਚੀ। ਛੇੜੀ ਨਾ, ਛੇੜੀ ਨਾ, ਛੇੜੀ ਨਾ। ਉਹ ਛੇ
ਮੈਂ ਇਹਦੇ ਵਿੱਚ ਆਲੂ ਬੰਬ ਰੱਖਿਆ ਸੀ। ਓਏ, ਜਿਹੜੇ ਆਲੂ ਦੀ ਬੱਤੀ ਹੈ ਤੇ ਉਹ ਇਹਦੇ ਵਿੱਚ ਰੱਖਿਆ ਸੀ ਆਲੂ ਬੰਬ। ਸੇਬਾਂ ਵੀ ਰੱਖਿਆ। ਦੇਖ ਲੈ ਭਲਾ ਨਹੀਂ ਪਿਆ। ਆ ਦੇਖ, ਆਈ ਨਹੀਂ ਦੂਰੋਂ ਚੱਲ ਪੈਣੀ ਸੀ।
ਬਸ, ਹੋਰ ਤਾਂ ਨਹੀਂ ਚੱਕਣ ਵਾਲਾ ਕੋਈ?
ਨਹੀਂ, ਬਸ ਅੱਗ ਸੇਕ ਲੋ। ਅੱਗ
ਇਹ ਆਪਸ ਵਿੱਚ ਤਾਂ ਲੜੀ ਜਾਂਦੇ ਆ।
ਅਸੀਂ ਕਿੱਦਾਂ ਕਰਦੇ?
ਅੱਗ ਚੱਲ ਪਈ, ਸੇਕ ਲੋ।
ਆਵੇ ਨਾ, ਆਵੇ ਆਵੇ, ਇਕੱਠਾ ਕਰ ਦੇ ਓਏ, ਇਕੱਠਾ ਕਰਕੇ ਵਿੱਚ ਛੱਡ ਦੇ।
ਮੈਂ ਵੀ ਤੇਰੇ ਵਾਂਗੂ ਮੋਮ ਜਾਮਾ ਕੱਢਣਾ।
ਹੁਣ ਤੂੰ ਨਾ ਆਹ ਵੇਖੀ ਜਾਈ।